ਦੇਵਤਿਆਂ ਤੇ ਦਾਨਵਾਂ ਨੇ ਮਿਆਨਾਂ ਵਿੱਚੋਂ ਤਲਵਾਰਾਂ ਧੂਹ ਕੇ ਕੱਢ ਲਈਆਂ। ਨਗਾਰਚੀਆਂ ਨੇ ਨਗਾਰਿਆਂ ਦੀ ਗੂੰਜ ਪਵਾਈ ਤੇ ਯੁੱਧ ਅੱਗੇ ਵਧਿਆ। ਸੂਰਬੀਰ ਯੋਧੇ ਵਾਰੋ-ਵਾਰ ਆਪਣੀਆਂ ਤਲਵਾਰਾਂ ਵਾਹ ਰਹੇ ਹਨ। ਲਹੂ ਦੀਆਂ ਵਹਿੰਦੀਆਂ ਝਲਾਰਾਂ ਇੰਜ ਜਾਪ ਰਹੀਆਂ ਹਨ ਜਿਵੇਂ ਪਹਾੜਾਂ ਤੋਂ ਲਾਲ ਰੰਗ ਦੇ ਝਰਨੇ ਵਹਿ ਰਹੇ ਹਨ। ਰਾਖਸ਼ਾਂ ਦੀਆਂ ਤੀਵੀਆਂ ਵੀ ਮਹਿਲਾਂ ਵਿੱਚੋਂ ਅਟਾਰੀਆਂ ਵਿੱਚ ਬੈਠੀਆਂ ਇਸ ਕਮਾਲ ਦੇ ਯੁੱਧ ਨੂੰ ਦੇਖ ਰਹੀਆਂ ਨੇ। ਰਣ ਭੂਮੀ ਵਿੱਚੋਂ ਦੁਰਗਾ ਤੇ ਦਾਨਵਾਂ ਦੇ ਸ਼ੇਰਾਂ, ਘੋੜਿਆਂ ਤੇ ਰੱਥਾਂ ਦਾ ਸ਼ੋਰ ਕੰਨ ਪਾੜ ਰਿਹਾ ਹੈ। ਆਹਮੋ-ਸਾਹਮਣੇ ਦੋਹਾਂ ਦਲਾਂ ਦੇ ਲੱਖਾਂ ਨਗਾਰੇ ਵੱਜ ਰਹੇ ਨੇ। ਗੁੱਸੇ ਨਾਲ ਲਾਲ ਹੋਏ ਰਾਖਸ਼ ਮੈਦਾਨ ਵਿੱਚ ਡਟੇ ਹੋਏ ਹਨ ਤੇ ਕੋਈ ਵੀ ਭੱਜਣ ਦਾ ਨਾਮ ਨਹੀਂ ਲੈ ਰਿਹਾ। ਦੋਹਾਂ ਪਾਸਿਆਂ ਦੇ ਸੂਰਮੇ ਸ਼ੇਰਾਂ ਵਾਂਗ ਦਹਾੜ ਰਹੇ ਹਨ। ਜਿਸ ਪਾਸੇ ਵੀ ਦੁਰਗਾ ਜਾਂਦੀ ਹੈ, ਰਾਖਸ਼ ਉਧਰ ਹੀ ਖਿੱਚ-ਖਿੱਚ ਕੇ ਤੀਰ ਛੱਡਦੇ ਨੇ। ਸੰਗਲਾਂ ਨਾਲ ਕੱਸੇ ਹੋਏ ਦੂਹਰੇ ਨਗਾਰੇ ਵੱਜ ਵੱਜ ਰਹੇ ਹਨ। ਰਣਤੱਤੇ ਵਿੱਚੋਂ ਉੱਡਦੀ ਧੂੜ ਨਾਲ ਲੱਥ-ਪੱਥ ਰਾਖਸ਼ਾਂ ਦੇ ਸਰਦਾਰਾਂ ਦੇ ਚਿਹਰੇ ਮਿੱਟੀ ਰੰਗੇ ਹੋ ਗਏ ਹਨ। ਰਾਖਸ਼ਾਂ ਦੀਆਂ ਨਾਸਾਂ ਉਖਲੀਆਂ ਜਿਹੀਆਂ ਹਨ ਤੇ ਮੂੰਹ ਆਲਿਆਂ ਜਿੱਡੇ-ਜਿੱਡੇ। ਵੱਡੇ-ਵੱਡੇ ਮੁਸ਼ਹਿਰਿਆਂ ਵਾਲੇ ਸੂਰਮੇ ਜੰਗ ਕਰਨ ਲਈ ਭੱਜ ਕੇ ਦੁਰਗਾ ਦੇ ਸਨਮੁਖ ਆ ਗਏ ਨੇ। ਇਹ ਉਹੀ ਯੋਧੇ ਹਨ ਜਿਨ੍ਹਾਂ ਨਾਲ ਲੜ ਕੇ ਇੰਦਰ ਜਿਹੇ ਦੇਵਤੇ ਹਾਰ ਚੁੱਕੇ ਸਨ। ਪਰ ਇਹ ਦਲੇਰ ਸੂਰੇ ਲੜਨੋਂ ਹਜੇ ਵੀ ਟਾਲਾ ਨਹੀਂ ਵੱਟ ਰਹੇ। ਦੁਰਗਾ ਨੂੰ ਘੇਰ ਕੇ ਉਹ ਉਸ ਅੱਗੇ ਘਨਘੋਰ ਕਾਲੇ ਬੋਲੇ ਬੱਦਲਾਂ ਵਾਂਗ ਗਰਜ ਰਹੇ ਹਨ। ਖੋਤੇ ਦੇ ਚੰਮ ਤੋਂ ਬਣੇ ਹੋਏ ਧੌਂਸੇ ਤੇ ਚੋਟ ਲਗਾਈ ਗਈ ਤੇ ਮੁੜ ਦਲਾਂ ਦਾ ਮੁਕਾਬਲਾ ਸ਼ੁਰੂ ਹੋਇਆ। ਬਹਾਦਰ ਦੈਂਤਾਂ ਨੇ ਆਣ ਕੇ ਦੁਰਗਾ ਨੂੰ ਚੁਪਾਸਿਓਂ ਘੇਰ ਲਿਆ। ਇਹ ਅਣਖੀਲੇ ਜਰਨੈਲ ਰਣ ਵਿੱਚੋਂ ਭੱਜਣਾ ਨਹੀਂ ਜਾਣਦੇ ਸਨ, ਪਰ ਦੇਵੀ ਨੇ ਐਸੀ ਤੇਗ ਵਾਹੀ ਕਿ ਮਾਰੇ ਗਏ ਰਾਖਸ਼ਾਂ ਨੇ ਸਵਰਗਾਂ ਨੂੰ ਚਾਲੇ ਪਾ ਦਿੱਤੇ। ਦਲਾਂ ਦੇ ਭੇੜ ਵੇਲੇ ਗਿਣਤੀ ਤੋਂ ਬਾਹਰੇ ਨਗਾਰੇ ਵੱਜ ਰਹੇ ਸਨ। ਦੇਵਤਿਆਂ ਤੇ ਦੈਂਤਾਂ ਵਿਚਾਲੇ ਝੋਟਿਆਂ ਦੇ ਭੇੜ ਵਾਂਗ ਯੁੱਧ ਹੋ ਰਿਹਾ ਹੈ। ਗੁੱਸੇ ਵਿੱਚ ਗੜੁੱਚ ਰਾਖਸ਼ ਦੇਵਤਿਆਂ ਨੂੰ ਕਰਾਰੇ ਫੱਟ ਦੇ ਰਹੇ ਹਨ। ਮਿਆਨਾਂ ਵਿੱਚੋਂ ਨਿਕਲੀਆਂ ਹੋਈਆਂ ਤਲਵਾਰਾਂ ਆਰਿਆਂ ਦੇ ਸਮਾਨ ਜਾਪ ਰਹੀਆਂ ਨੇ। ਰਣਭੂਮੀ ਵਿੱਚ ਮਨਾਰਿਆਂ ਜਿਹੇ ਕੱਦਾਵਰ ਜਵਾਨ ਭਿੜ ਰਹੇ ਨੇ। ਪਰਬਤਾਂ ਜਿਹੇ ਯੋਧਿਆਂ ਨੂੰ ਦੇਵੀ ਆਪ ਮਾਰ-ਮਾਰ ਕੇ ਉਹਨਾਂ ਦਾ ਜਨਮ ਸਵਾਰ ਰਹੀ ਸੀ। ਮੂੰਹੋਂ ਹਾਰ ਕਹਿਣਾ ਤਾਂ ਇਹਨਾਂ ਸੂਰਿਆਂ ਨੇ ਸਿੱਖਿਆ ਹੀ ਨਹੀਂ। ਦੁਰਗਾ ਹੱਥ ਫੜੀ ਖੜਗ ਨਾਲ ਆਪ ਉਹਨਾਂ ਦਾ ਸੰਘਾਰ ਕਰ ਰਹੀ ਸੀ। ਜੰਗੀ ਦਮਾਮੇ ਵੱਜਣ ਨਾਲ ਯੋਧੇ ਕੁੱਦ-ਕੁੱਦ ਕੇ ਜੰਗ ਦੇ ਮੈਦਾਨ ਵਿੱਚ ਲੜਨ ਲਈ ਆ ਰਹੇ ਹਨ। ਘਨੇਰ ਕਾਲੇ ਬੱਦਲਾਂ ਜਿਹਾ ਮਹਿਖਾਸੁਰ ਆ ਕੇ ਰਣ ਮੈਦਾਨ ਵਿੱਚ ਗਰਜਿਆ ਤੇ ਬੜ੍ਹਕਾਂ ਮਾਰਨ ਲੱਗਾ, ਇੰਦਰ ਜਿਹੇ ਯੋਧੇ ਦੀ ਮੇਰੇ ਅੱਗੇ ਕੋਈ ਔਕਾਤ ਨਹੀਂ ਤੇ ਇਹ ਵਿਚਾਰੀ ਦੁਰਗਾ ਕੌਣ ਹੈ ਜਿਸ ਨੇ ਮੇਰੇ ਨਾਲ ਜੰਗ ਕਰਨ ਲਈ ਮੈਦਾਨ ਸਜਾ ਰੱਖਿਆ।
ਗੱਲਾਂ ਕਰਦੇ ਕਰਦੇ ਸੁੱਖਾ ਸਿੰਘ ਤੇ ਅਫ਼ਗਾਨ ਲੜਾਕਾ ਦੋਹੇਂ ਇੱਕ ਦੂਜੇ ਦੇ ਬਿਲਕੁਲ ਨਜ਼ਦੀਕ ਆ ਗਏ। ਸ਼ਸਤਰਾਂ ਨੂੰ ਨਮਸਕਾਰ ਕੀਤੀ। ਸੁੱਖਾ ਸਿੰਘ ਤੇ ਪਠਾਣ ਦਾ ਸਾਂਝਾ ਵਾਰ ਹੋਇਆ ਤੇ ਦੋਹਾਂ ਨੇ ਢਾਲਾਂ ਨਾਲ ਸੰਭਾਲ ਲਿਆ। ਤਾੜ-ਤਾੜ ਕਰਦੀਆਂ ਤਲਵਾਰਾਂ ਢਾਲਾਂ ਤੇ ਇਉਂ ਵੱਜ ਰਹੀਆਂ ਸਨ ਜਿਵੇਂ ਅਹਿਰਨ ਤੇ ਭਾਰੀ ਹਥੌੜਾ ਵੱਜਦਾ ਹੈ। ਕੁਝ ਪਲਾਂ ਵਿੱਚ ਹੀ ਦੋਹਾਂ ਦੀਆਂ ਢਾਲਾਂ ਚੂਰ-ਚੂਰ ਹੋ ਗਈਆਂ। ਹੁਣ ਵਾਰੀ ਸੰਜੋਆਂ ਦੀ ਪਰਖ ਦੀ ਸੀ। ਦੋਹਾਂ ਦੀਆਂ ਕਿਰਪਾਨਾਂ ਸੰਜੋਆਂ ਦਾ ਇਮਤਿਹਾਨ ਲੈ ਰਹੀਆਂ ਸਨ। ਅਣਗਿਣਤ ਵਾਰਾਂ ਮਗਰੋਂ ਸੰਜੋਆਂ ਵੀ ਕਈ ਥਾਵਾਂ ਤੋਂ ਪਾਟ ਗਈਆਂ। ਕਮਰ ਕੱਸੇ ਖੁੱਲ੍ਹ ਗਏ। ਛੁਰੀਆਂ ਕਟਾਰਾਂ ਹੇਠਾਂ ਜਾ ਪਈਆਂ। ਇੱਕ ਦੂਏ ਦੇ ਵਾਰ ਸੰਭਾਲਦਿਆਂ ਤਲਵਾਰਾਂ ਵਿੱਚੋਂ ਬੁਰਕ ਨਿਕਲ ਗਏ। ਘੋੜਿਆਂ ਨੇ ਵੀ ਇੱਕ ਦੂਜੇ ਦੇ ਦੁਲੱਤੇ ਦੁਲੱਤੇ ਮਾਰਦਿਆਂ ਲੜਾਈ ਵਿੱਚ ਹਿੱਸਾ ਪਾਇਆ। ਸਵਾਰਾਂ ਦੇ ਨਾਲ-ਨਾਲ ਘੋੜਿਆਂ ਦੇ ਵੀ ਕਈ ਥਾਈਂ ਫੱਟ ਲੱਗ ਗਏ। ਲਹੂ ਸਹਿਮਦੇ ਘੋੜਿਆਂ ਦੀ ਆਖਰ ਭਿਆਂ ਹੋ ਗਈ। ਢੋਲ ਨਗਾਰਿਆਂ ਤੇ ਚੋਟ ਪਈ ਤੇ ਭੇੜ ਸ਼ੁਰੂ ਹੋਇਆ। ਦੋਹਾਂ ਪਾਸਿਆਂ ਤੋਂ ਤੀਰ ਜੰਗ ਦੀ ਅਗਵਾਈ ਕਰ ਰਹੇ ਹਨ। ਮੀਂਹ ਵਾਂਗ ਵਰ੍ਹਦੇ ਤੀਰਾਂ ਦੇ ਲੱਗਣ ਨਾਲ ਅਨੇਕਾਂ ਸੂਰਮੇ ਢੇਰੀ ਹੋ ਗਏ ਹਨ। ਉਹ ਧਰਤੀ ਤੇ ਇੰਜ ਡਿੱਗ ਰਹੇ ਨੇ ਜਿਵੇਂ ਅਸਮਾਨੀ ਬਿਜਲੀ ਨਾਲ ਵੱਡੇ-ਵੱਡੇ ਮੁਨਾਰੇ ਢਹਿ ਕੇ ਡਿੱਗਦੇ ਹਨ। ਖੁੱਲ੍ਹੇ ਕੇਸਾਂ ਵਾਲੇ ਦੈਂਤਾਂ ਨੇ ਜੰਗ ਦੇ ਮੈਦਾਨ ਵਿੱਚ ਹਾਹਾਕਾਰ ਮਚਾਈ ਹੋਈ ਹੈ। ਮਾਰੇ ਜਾ ਚੁੱਕੇ ਇਹ ਜਟਾਵਾਂ ਵਾਲੇ ਸੂਰਮੇ ਮੈਦਾਨ ਵਿੱਚ ਇੰਜ ਪਏ ਹਨ ਜਿਵੇਂ ਜਟਾਵਾਂ ਵਾਲੇ ਸਾਧੂ ਭੰਗ ਪੀ ਕੇ ਸੁੱਤੇ ਹੋਣ। ਦੋਹਾਂ ਧਿਰਾਂ ਦੀ ਆਹਮੋ-ਸਾਹਮਣੇ ਤੋਂ ਨਗਾਰਿਆਂ ਦੀ ਗਰਜ ਵਿੱਚ ਜੰਗ ਹੋ ਰਹੀ ਹੈ। ਆਪਣੇ ਬਲ ਦੇ ਹੰਕਾਰ ਵਿੱਚ ਮਹਿਖਾਸੁਰ ਦੇਵਤਿਆਂ ਦੀਆਂ ਕਤਾਰਾਂ ਮੂਹਰੇ ਆ ਕੇ ਬਿਜਲੀ ਵਾਂਗ ਕੜਕਿਆ। ਉਸ ਦੇ ਨਾਲ ਰਣਤੱਤੇ ਵਿੱਚ ਹਜ਼ਾਰਾਂ ਸੂਰਮੇ ਨੇ। ਮਹਿਖੇ ਦੈਂਤ ਨੇ ਵੱਡਾ ਭਾਰੀ ਖੰਡਾ ਧੂਹ ਕੇ ਮਿਆਨ ਵਿੱਚੋਂ ਕੱਢਿਆ। ਸੂਰਮੇ ਕੁੱਦ-ਕੁੱਦ ਕੇ ਦੁਸ਼ਮਣਾਂ ਨੂੰ ਪੈ ਰਹੇ ਨੇ, ਜਿਸ ਨਾਲ ਬਹੁਤ ਭਿਆਨਕ ਮਾਰ-ਕਾਟ ਸ਼ੁਰੂ ਹੋਈ। ਜੁਝਾਰੂਆਂ ਦੇ ਸਰੀਰਾਂ ਵਿੱਚੋਂ ਲਹੂ ਦੀਆਂ ਧਾਰਾਂ ਇੰਜ ਵਹਿ ਰਹੀਆਂ ਹਨ ਜਿਵੇਂ ਸ਼ਿਵ ਜੀ ਦੀਆਂ ਜਟਾਵਾਂ ਵਿੱਚੋਂ ਗੰਗਾ ਵਹਿੰਦੀ ਹੈ। ਭਖੀ ਹੋਈ ਜੰਗ ਦੇ ਮੈਦਾਨ ਵਿੱਚ ਝੋਟੇ ਦੀ ਖੱਲ ਵਾਲੇ ਧੌਂਸੇ ਉੱਤੇ ਚੋਟ ਲੱਗੀ। ਦੁਰਗਾ ਨੇ ਜੋਸ਼ ਵਿੱਚ ਧੂਹ ਕੇ ਕਿਰਪਾਨ ਮਿਆਨੋਂ ਬਾਹਰ ਕੱਢੀ। ਰਾਖਸ਼ਾਂ ਦੀ ਭੱਖਿਆ ਕਰਨ ਵਾਲੀ ਤਲਵਾਰ ਦਾ ਵਾਰ ਦੁਰਗਾ ਨੇ ਮਹਿਖਾਸੁਰ ਉੱਤੇ ਕੀਤਾ। ਇਹ ਵਾਰ ਇੰਨਾ ਜ਼ਬਰਦਸਤ ਸੀ ਕਿ ਤਲਵਾਰ ਮਹਿਖੇ ਦੈਂਤ ਦੀ ਖੋਪਰੀ ਤੇ ਮੂੰਹ ਨੂੰ ਚਕਨਾ-ਚੂਰ ਕਰਦੀ ਹੋਈ ਉਸ ਦੇ ਪਿੰਜਰ ਵਿੱਚ ਜਾ ਧੱਸੀ। ਉਸ ਤੋਂ ਅੱਗੇ ਇਹ ਤਲਵਾਰ ਸਣੇ ਘੋੜੇ ਕਾਠੀ ਨੂੰ ਚੀਰਦੀ ਹੋਈ ਧਰਤੀ ਤੇ ਜਾ ਵੱਜੀ। ਧਰਤੀ ਉੱਤੇ ਵੱਜਦੀ ਹੋਈ ਵੀ ਇਹ ਰੁਕੀ ਨਹੀਂ, ਸਗੋਂ ਧਰਤੀ ਨੂੰ ਪਾੜ ਕੇ ਹੇਠ ਖਲੋਤੇ ਬਲਦ ਦੇ ਸਿੰਗਾਂ ਨੂੰ ਜਾ ਲੱਗੀ।
ਮਹਿਖੇ ਦੈਂਤ ਨੂੰ ਮਾਰ ਕੇ ਇਹ ਤਲਵਾਰ ਧਰਤੀ ਹੇਠਲੇ ਧੌਲ ਦੇ ਸਿੰਗਾਂ ਨੂੰ ਤੋਂ ਹੁੰਦੀ ਹੋਈ ਕੱਛੂ ਦੇ ਸਿਰ ਵਿੱਚ ਜਾ ਲੱਗੀ। ਦੈਂਤਾਂ ਦੀਆਂ ਲੋਥਾਂ ਰਣਭੂਮੀ ਵਿੱਚ ਇਉਂ ਪਈਆਂ ਹਨ ਜਿਵੇਂ ਕਿਸੇ ਤਰਖਾਣ ਨੇ ਰੁੱਖ ਵੱਢ ਕੇ ਸੁੱਟੇ ਹੋਣ। ਜੰਗ ਦੇ ਮੈਦਾਨ ਵਿੱਚ ਲਹੂ ਤੇ ਮਿੱਝ ਦੀ ਜਿਵੇਂ ਘਾਣੀ ਬਣੀ ਪਈ ਸੀ। ਦੁਰਗਾ ਨੇ ਤਲਵਾਰ ਇਸ ਤਰ੍ਹਾਂ ਵਾਹੀ ਕਿ ਇਸ ਦੀ ਕਹਾਣੀ ਚੌਂ ਯੁੱਗਾਂ ਤੱਕ ਅਮਰ ਰਹੇਗੀ। ਉਧਰ ਮਹਿਖਾਸੁਰ ਨੂੰ ਰਣਭੂਮੀ ਵਿੱਚ ਬਿਖੜਾ ਸਮਾਂ ਕੱਟਣਾ ਪਿਆ। ਇਸ ਤਰ੍ਹਾਂ ਦੇਵੀ ਦੁਰਗਾ ਨੇ ਜੰਗ ਵਿੱਚ ਮਹਿਕੇ ਦੈਂਤ ਦਾ ਅੰਤ ਕੀਤਾ। ਪ੍ਰਸੰਨਤਾ ਵਿੱਚ ਦੇਵੀ ਨੇ ਆਪਣਾ ਸਿਰ ਚੌਦਾਂ ਲੋਕਾਂ ਵਿੱਚ ਨਚਾਇਆ। ਲੰਬੀਆਂ ਜਟਾਵਾਂ ਵਾਲੇ ਵੀਰ ਜਰਨੈਲ ਜੰਗ ਵਿੱਚ ਦੁਰਗਾ ਨੇ ਮਾਰ ਘੱਤੇ। ਹਾਲਾਂਕਿ ਮਰਦਿਆਂ ਹੋਇਆਂ ਨੇ ਵੀ ਉਹਨਾਂ ਜੰਗ ਵਿੱਚ ਪਾਣੀ ਨਹੀਂ ਮੰਗਿਆ, ਸਗੋਂ ਉਹ ਤਾਂ ਰਾਗ ਸੁਣ ਕੇ ਮਸਤ ਹੋਣ ਵਾਲੀ ਪਠਾਣੀ ਵਾਂਗ ਝੂਮ ਰਹੇ ਸਨ। ਰਣਭੂਮੀ ਵਿੱਚ ਯੋਧਿਆਂ ਦੇ ਲਹੂ ਦਾ ਤਾਂ ਮਾਨੋ ਹੜ੍ਹ ਹੀ ਆ ਗਿਆ, ਪਰ ਫਿਰ ਵੀ ਬਹਾਦਰ ਸੂਰਮੇ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਝੂਮਦੇ ਫਿਰ ਰਹੇ ਸਨ ਜਿਵੇਂ ਕਿਸੇ ਅਣਿਆਣੇ ਬਾਲ ਨੇ ਪੋਸਤ ਪੀਤਾ ਹੋਵੇ। ਜਦ ਤਲਵਾਰਾਂ ਵਿੱਚ ਵੀ ਜਾਨ ਨਾ ਰਹੀ ਤਾਂ ਦੋਹਾਂ ਨੇ ਇੱਕ ਦੂਜੇ ਨੂੰ ਜੱਫਾ ਪਾ ਕੇ ਹੇਠਾਂ ਸੁੱਟ ਲਿਆ। ਸਰੀਰਾਂ ਉੱਤੇ ਜ਼ਖਮ ਤਾਂ ਪਹਿਲਾਂ ਹੀ ਸੈਂਕੜੇ ਸਨ, ਜਿਨ੍ਹਾਂ ਕਰਕੇ ਲਹੂ ਦੀਆਂ ਘਰਾਲਾਂ ਵਗ ਚੁੱਕੀਆਂ ਸਨ। ਘੋੜਿਆਂ ਤੋਂ ਹੇਠਾਂ ਲਾਲ ਰੰਗੀ ਬਰੇਤੀ ਤੇ ਡਿੱਗਦੇ ਹੀ ਦੋਹੇਂ ਥੋੜ੍ਹੇ ਚਿਰ ਲਈ ਬੇਹੋਸ਼ੀ ਵਿੱਚ ਚਲੇ ਗਏ। ਕੁਝ ਪਲ ਲਈ ਮਾਨੋ ਸਤਲੁਜ ਵੀ ਖਲੋ ਗਿਆ। ਯੋਧਿਆਂ ਦਾ ਐਸਾ ਭੇੜ ਕਿਹੜਾ ਨਿੱਤ ਦੇਖਣ ਨੂੰ ਮਿਲਦਾ। ਪਾਣੀ ਦੀ ਇੱਕ ਜ਼ੋਰਦਾਰ ਛੱਲ ਦੇ ਛਿੱਟਿਆਂ ਨੇ ਸੁੱਖਾ ਸਿੰਘ ਦੀ ਨੀਂਦ ਤੋੜੀ। ਉਸਨੇ ਗਿਲਜੇ ਨੂੰ ਲੜਨ ਲਈ ਵੰਗਾਰਿਆ, ਪਰ ਪਠਾਣ ਤੋਂ ਉੱਠਿਆ ਨਾ ਗਿਆ। ਸੁੱਖਾ ਸਿੰਘ ਨੇ ਖਲੋ ਕੇ ਸਰੋਹੀ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਗਿਲਜੇ ਦੇ ਢਿੱਡ ਵਿੱਚੋਂ ਲਹੂ ਦਾ ਪਰਨਾਲਾ ਵਹਿ ਪਿਆ। ਗੁਰਦਿਆਂ ਨੂੰ ਪਾੜਦੀ ਤੇ ਆਂਦਰਾਂ ਨੂੰ ਚੀਰਦੀ ਹੋਈ ਰੱਤ ਰੰਗੀ ਸਰੋਹੀ ਬਾਹਰ ਨਿਕਲੀ ਤਾਂ ਗਿਲਜੇ ਦੇ ਪ੍ਰਾਣ ਵੀ ਨਾਲ ਹੀ ਲੈ ਆਈ। ਸੁੱਖਾ ਸਿੰਘ ਨੇ ਉੱਪਰ ਵੱਲ ਦੇਖਦਿਆਂ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਲਗੀਧਰ ਪਿਤਾ ਜੀ ਮਹਾਰਾਜ, ਜਿਨ੍ਹਾਂ ਖਾਲਸੇ ਦੀ ਲਾਜ ਰੱਖੀ। ਹਜੇ ਬੋਲ ਸੁੱਖਾ ਸਿੰਘ ਦੇ ਮੂੰਹ ਵਿੱਚ ਹੀ ਸਨ ਕਿ ਠਾਹ ਠਾਹ ਕਰਦੀਆਂ ਬੰਦੂਕਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਫੜ ਲਓ, ਫੜ ਲਓ ਤੇ ਮਾਰ ਦਿਓ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਸਿੰਘ ਨੇ ਗਿਲਜੇ ਦਾ ਸਿਰ ਨੇਜੇ ਤੇ ਟੰਗਿਆ ਤੇ ਪੰਥ ਵੱਲ ਨੂੰ ਵਧਿਆ। ਇੱਧਰੋਂ ਸਿੰਘਾਂ ਨੂੰ ਪਤਾ ਸੀ ਕਿ ਅਫਗਾਨਾਂ ਤੋਂ ਹਾਰ ਸੰਭਾਲ ਨਹੀਂ ਹੋਣੀ, ਸੋ ਉਹਨਾਂ ਨੇ ਵੀ ਰਾਮਜੰਗੀਆਂ ਦੇ ਮੂੰਹ ਖੋਲ੍ਹੇ। ਚੜ੍ਹਤ ਸਿੰਘ ਨੇ ਭੱਜ ਕੇ ਸੁੱਖਾ ਸਿੰਘ ਨੂੰ ਸੰਭਾਲਿਆ ਤੇ ਆਪਣੇ ਪਿੱਛੇ ਸਵਾਰ ਕਰਵਾ ਲਿਆ। ਉਹ ਹਜੇ ਚੰਡੀ ਦੀ ਵਾਰ ਦੀ ਵੀਹਵੀਂ ਪੌੜੀ ਹੀ ਗਾ ਰਿਹਾ ਸੀ। ਬਾਕੀ ਪਾਠ ਉਹਨਾਂ ਰਾਹ ਵਿੱਚ ਪੂਰਾ ਕੀਤਾ। ਜਦ ਚੜ੍ਹਤ ਸਿੰਘ ਸੁੱਖਾ ਸਿੰਘ ਨੂੰ ਲੈ ਕੇ ਜਥੇ ਕੋਲ ਪਹੁੰਚਿਆ ਤਾਂ ਦੋਹਾਂ ਦੇ ਨਾਲ ਸਮੂਹ ਜਥੇ ਨੇ ਗਾਇਆ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰਨ ਜੂਨੀ ਆਇਆ ਜਿਨ ਇਹ ਗਾਇਆ।
ਤੇ ਇੱਥੇ ਦੁਰਗਾ ਕੀ ਵਾਰ ਦੀ ਸਮਾਪਤੀ ਹੁੰਦੀ ਹੈ। ਨੇਜੇ ਤੇ ਦਰਾਨੀ ਦੇ ਟੰਗੇ ਸਿਰ ਨੂੰ ਉੱਚਾ ਚੁੱਕਦਾ ਸੁੱਖਾ ਸਿੰਘ ਬੋਲਿਆ, ਸੂਰਬੀਰ ਬਚਨ ਕੇ ਬਲੀ, ਸਿੰਘ ਨੇ ਆਪਣਾ ਬਚਨ ਪੁਗਾਇਆ ਹੈ, ਇਹੀ ਪਛਾਣ ਹੁੰਦੀ ਹੈ ਸੂਰਬੀਰਾਂ ਦੀ। ਕਥਾ ਕਰਨ ਵਾਲਾ ਸਿੰਘ ਬੋਲਿਆ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸਿੰਘਾਂ ਨੇ ਜੈਕਾਰਿਆਂ ਨਾਲ ਜੰਗਲ ਗੂੰਜਣ ਲਾ ਦਿੱਤਾ। ਖਾਲਸਾ ਜੀ, ਦਰਾਨੀਆਂ ਦੀ ਟੁਕੜੀ ਪਿੱਛਾ ਕਰਦੀ ਆ ਰਹੀ ਹੈ, ਮੋਰਚੇ ਮੱਲ ਲਓ। ਲਹੂ ਲੁਹਾਨ ਹੋਇਆ ਸੁੱਖਾ ਸਿੰਘ ਚੜ੍ਹਦੀ ਕਲਾ ਵਿੱਚ ਬੋਲ ਰਿਹਾ ਸੀ। ਗੋਲੀਆਂ ਦੇ ਨਿਸ਼ਾਨੇ ਅੱਖਾਂ ਜਾਂ ਧੌਣ ਬਣਾਓ। ਸੰਜੋਆਂ ਬਹੁਤ ਭਾਰੀਆਂ ਨੇ ਉਹਨਾਂ ਦੀਆਂ, ਸੀਨਿਆਂ ਵਿੱਚ ਨਹੀਂ ਵੱਜਣੀਆਂ ਗੋਲੀਆਂ। ਸਿੰਘਾਂ ਦੀਆਂ ਬੰਦੂਕਾਂ ਦੇ ਹੱਲੇ ਨੇ ਕਈ ਗਿਲਜੇ ਥਾਂਏਂ ਢੇਰ ਕਰ ਦਿੱਤੇ ਤੇ ਬਾਕੀ ਦਰਿਆ ਦੇ ਪਰਲੇ ਪਾਰ ਕੂਚ ਕਰ ਗਏ। ਹੁਣ ਚੱਜ ਨਾਲ ਹੀ ਤਾਕਤ ਵੇਖ ਜਾਓ ਖਾਲਸੇ ਦੀ, ਇੰਨੀ ਛੇਤੀ ਕਾਹਦੀ ਐ ਪਿਛਾਂਹ ਮੁੜਨ ਦੀ। ਭੱਜੇ ਜਾਂਦੇ ਗਿਲਜਿਆਂ ਵੱਲ ਇੱਕ ਭੁਜੰਗੀ ਨੇ ਮਿਹਣੇ ਦਾ ਤੀਰ ਮਾਰਿਆ, ਪਰ ਉਹ ਸਿੰਘਾਂ ਜਿਹਾ ਜੇਰਾ ਨਾ ਕਰ ਸਕੇ ਤੇ ਮੁੜ ਦਿਖਾਈ ਨਾ ਦਿੱਤੇ। ਬਹੁਤ ਪਿਆਰ ਨਾਲ ਚੜ੍ਹਤ ਸਿੰਘ ਨੇ ਸੁੱਖਾ ਸਿੰਘ ਨੂੰ ਸੰਭਾਲਿਆ ਤੇ ਦੇਖਭਾਲ ਕੀਤੀ। ਜਦ ਸੁੱਖਾ ਸਿੰਘ ਕੁਝ ਹੋਸ਼ ਵਿੱਚ ਆਇਆ ਤਾਂ ਜਥੇਦਾਰ ਤੇ ਕੁਝ ਹੋਰ ਸਿੰਘ ਉਸ ਦਾ ਪਤਾ ਲੈਣ ਆਏ। ਬਾਕੀ ਹੋਰ ਜਥਿਆਂ ਦੇ ਜਥੇਦਾਰ ਵੀ ਸਿੰਘ ਦੇ ਇਸ ਦਲੇਰੀ ਭਰੇ ਕਾਰਨਾਮੇ ਨੂੰ ਸੁਣ ਕੇ ਦਰਸ਼ਨ ਕਰਨ ਲਈ ਆਏ। ਸਾਰੇ ਸੁੱਖਾ ਸਿੰਘ ਨੂੰ ਭੇਟ ਕਰਨ ਲਈ ਨਾਲ ਇੱਕ ਇੱਕ ਘੋੜਾ ਲੈ ਕੇ ਆਏ। ਧੰਨ ਹੈ ਤੂੰ ਸਿੰਘਾ, ਧੰਨ ਹੈ ਤੇਰੀ ਕਮਾਈ, ਧੰਨ ਪੰਥ ਦੇ ਵਾਲੀ ਕਲਗੀਧਰ ਪਿਤਾ। ਹਰ ਮਿਲਣ ਆਉਣ ਵਾਲੇ ਸਿੰਘ ਦੇ ਮੂੰਹੋਂ ਇਹੋ ਬੋਲ ਨਿਕਲਦੇ। ਸੁੱਖਾ ਸਿੰਘ ਨੇ ਜਥੇਦਾਰ ਸ਼ਾਮ ਸਿੰਘ ਦਾ ਘੋੜਾ ਰੱਖ ਲਿਆ ਤੇ ਬਾਕੀ ਸਿੰਘਾਂ ਦੇ ਘੋੜੇ ਮੋੜਦਿਆਂ ਬੋਲਿਆ, ਖਾਲਸਾ ਪੰਥ ਦੀ ਅਮਾਨਤ ਹੈ, ਖਾਲਸਾ ਪੰਥ ਦੀ ਸਾਂਝੀ ਹੈ, ਮੈਨੂੰ ਜਦ ਲੋੜ ਹੋਈ ਫੇਰ ਮੰਗ ਲਵਾਂਗਾ। ਜਥੇਦਾਰ ਜੀ ਤਾਂ ਮੇਰੇ ਪਿਤਾ ਹਨ, ਉਹਨਾਂ ਦੀ ਜਾਇਦਾਦ ਤੇ ਮੇਰਾ ਹੱਕ ਹੈ। ਜਥੇਦਾਰ ਸ਼ਾਮ ਸਿੰਘ ਵਾਲੇ ਘੋੜੇ ਨੂੰ ਥਾਪੀ ਮਾਰਦਿਆਂ ਸੁੱਖਾ ਸਿੰਘ ਮੁਸਕਰਾਉਂਦਿਆਂ ਬੋਲਿਆ, ਖਾਲਸਾ ਪੰਥ ਤੇਰੇ ਤੇ ਤਰੁੱਠਾ ਹੈ ਸੁੱਖਾ ਸਿਆਂ, ਕੋਈ ਅਰਦਾਸ ਬੇਨਤੀ, ਕੋਈ ਲੋੜ ਹੈ ਤਾਂ ਦੱਸ। ਜਥੇਦਾਰ ਨੇ ਸੁੱਖਾ ਸਿੰਘ ਨੂੰ ਮੋਢੇ ਤੇ ਪਿਆਰ ਦਿੰਦਿਆਂ ਕਿਹਾ। ਸੁੱਖਾ ਸਿੰਘ ਨੇ ਸਰਬੱਤ ਪੰਥ ਅੱਗੇ ਹੱਥ ਜੋੜ ਖਲੋ ਗਿਆ ਤੇ ਬੋਲਿਆ, ਜੇ ਖਾਲਸਾ ਮੈਂ ਮਿਹਰਾਂ ਦੇ ਘਰ ਵਿੱਚ ਹੈ ਤਾਂ ਮੈਨੂੰ ਦੁਬਾਰਾ ਪੰਥ ਵਿੱਚ ਸ਼ਾਮਲ ਕਰ ਲਵੇ ਤੇ ਮੈਨੂੰ ਗੋਲੀ ਮਾਰ ਦੇ ਦੋਸ਼ ਤੋਂ ਮੁਕਤੀ ਦੇਵੇ। ਹੈਂ, ਸੁੱਖਾ ਸਿੰਘ ਪੰਥ ਵਿੱਚੋਂ ਛੇਕਿਆ ਹੋਇਆ ਸੀ? ਬਾਬੇ ਦੇ ਇਹ ਬੋਲ ਸਾਨੂੰ ਸੁੰਨ ਕਰ ਗਏ ਤੇ ਇੰਦਰਜੀਤ ਸਿੰਘ ਹੈਰਾਨ ਹੁੰਦਾ ਬੋਲਿਆ। ਕਥਾਕਾਰ ਸਾਡੀ ਪਰੇਸ਼ਾਨੀ ਸਮਝ ਗਿਆ ਤੇ ਇੱਕਦਮ ਬੋਲਿਆ, ਨਹੀਂ ਨਹੀਂ, ਸਿੰਘ ਨੂੰ ਛੇਕਿਆ ਨਹੀਂ ਸੀ। ਹਾਂ, ਭਾਂਡਾ ਤਿਆਗਿਆ ਹੋਇਆ ਸੀ, ਰੋਟੀ ਦੀ ਸਾਂਝ ਤੋੜੀ ਹੋਈ ਸੀ, ਖਾਲਸੇ ਦੇ ਬਿਬੇਕੀ ਬਰਤਨਾਂ ਨੂੰ ਛੂਹ ਨਹੀਂ ਸਕਦਾ ਸੀ। ਪਰ ਬਾਬੇ ਦੇ ਇਹਨਾਂ ਬੋਲਾਂ ਨੇ ਸਾਡੀ ਹੈਰਾਨੀ ਸਗੋਂ ਹੋਰ ਵਧਾ ਦਿੱਤੀ।
ਤੇ ਅੱਜ ਆਪਾਂ ਸੋਲ੍ਹਵਾਂ ਭਾਗ ਕੰਪਲੀਟ ਕਰ ਲਿਆ ਹੈ। ਅਗਲੀ ਵਾਰੀ ਆਪਾਂ ਸਤਾਰ੍ਹਵਾਂ ਪਾਠ ਕਰਾਂਗੇ, ਸਾਖੀ ਸੁੱਖਾ ਸਿੰਘ ਕੀ ਸੁਣੀਐ ਮਨ ਚਿਤ ਲਾਏ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਫੋਲੋ ਤੇ ਸਬਸਕ੍ਰਾਈਬ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।